ਮੇਰੇ ਵੱਲੋਂ ਜੀ ਤੇ ਨਾਲੇ ਅੰਗਦ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ। ਲੱਗੇ ਆਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਜੀ, ਅੱਜ ਸਾਡਾ ਬਲੌਗ ਦੇ ਵਿੱਚ ਕੁਛ ਅੱਜ ਖੁਸ਼ੀ ਵੀ ਆ ਬਹੁਤ ਜ਼ਿਆਦਾ ਔਰ ਥੋੜ੍ਹੀ ਜਿਹੀ ਦੁੱਖ ਵੀ ਆ। ਦੁੱਖ ਤੁਹਾਨੂੰ ਦੱਸਦੇ ਆ ਜੀ ਕਾਹਦਾ ਔਰ ਖੁਸ਼ੀ ਕਿਆ, ਉਹ ਵੀ ਤੁਹਾਨੂੰ ਦੱਸਦੇ ਆ। ਪਹਿਲਾਂ ਉਹ ਤੋਂ ਪਹਿਲਾਂ ਚਰਨਜੀਤ ਕੌਰ ਨਾਲ ਮੁਲਾਕਾਤ ਕਰੋ।
ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਮਨਿੰਦਰ ਡੈਡੀ ਖੁਸ਼ੀ ਦੀ ਗੱਲ ਕਰਦੇ ਵਿੱਚ ਗਮੀ ਦੀ, ਤਾਂ ਇਹੀ ਦੱਸਣਗੇ ਹੁਣ ਗੱਲ ਕਿਆ ਹੈ, ਕਾਹਤੇ ਕਹਿੰਦੇ ਨੇ।
ਉਹ ਵੀ ਤੁਹਾਨੂੰ ਦੱਸਦੇ ਆ, ਅੰਦਰ ਸੱਸ ਬੈਠੀ ਹੈ ਜੀ ਮੇਰੀ ਮਾਤਾ।
ਸਤਿ ਸ੍ਰੀ ਅਕਾਲ ਪੁੱਤ ਸਾਰੇ ਨੂੰ, ਮਹਾਰਾਜ ਰਾਜੀ ਰੱਖੇ। ਭੈਣ ਬਿਮਾਰ ਆ ਜੀ, ਹੁਣ ਗੜ ਨਿਕਲੇ ਦੇ ਵਿਚਾਰੀ ਦੇ, ਤਾਂ ਕਰਕੇ ਇੱਕਣ। ਬਾਕੀ ਤੁਹਾਨੂੰ ਪਤਾ ਹੀ ਦੁੱਖਾਂ ਦਾ, ਦੁੱਖ ਝੱਲ ਲੈਂਦਾ ਕੋਈ ਵੀ। ਹੋਰ ਠੀਕ।
ਖੁਸ਼ੀ ਵਾਲਾ ਗੱਲ ਏਦਾਂ ਹੈ ਜੀ, ਗੱਡੀ ਲਿੱਤੀ ਨੂੰ ਸਾਨੂੰ ਅੱਜ ਪੂਰਾ ਇੱਕ ਮਹੀਨਾ ਹੋ ਗਿਆ। ਬਸ ਡਾਕਟਰਾਂ ਦੇ, ਕਿਤੇ ਰੋਪੜ, ਕਿਤੇ ਮੋਰਿੰਡੇ, ਕਿਉਂਕਿ ਭੱਜ ਦੌੜ ਰਹਿੰਦੀ ਤੀ। ਤੇ ਹਾਂ, ਕਿਉਂਕਿ ਸਾਡੇ ਵੀ ਫਰਜ਼ ਬਣਦੇ ਆ, ਹਨਾ, ਭੈਣਾਂ ਨੂੰ ਵੀ ਖੁਸ਼ੀ ਹੁੰਦੀ ਆ ਉਨੀ ਓ ਜਿੰਨੀ ਸਾਨੂੰ, ਉਨੀ ਭੈਣਾਂ ਨੂੰ ਵੀ ਹੁੰਦੀ ਆ ਵੀ ਸਾਡੇ ਭਰਾ ਨੇ ਕੋਈ ਚੀਜ਼, ਚਾਹੇ ਗੱਡੀ ਚਾਹੇ ਪੁਰਾਣੀ ਹੋਵੇ, ਚਾਹੇ ਮੋਟਰਸਾਈਕਲ ਕੋਈ ਪੁਰਾਣਾ ਹੋਵੇ, ਚਾਹੇ ਹੋਵੇ ਨਵਾਂ, ਪਰ ਭੈਣਾਂ ਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਸਾਡੇ ਭਰਾ ਨੇ ਕੋਈ ਚੀਜ਼ ਲਿੱਤੀ ਆ। ਤੇ ਅਸੀਂ, ਤੁਹਾਨੂੰ ਪਤਾ ਹੀ ਹੈ, ਵੀਡੀਓ ਤੁਸੀਂ ਸਾਡੀ ਦੇਖਦੇ ਰਹਿੰਦੇ, ਆਪਾਂ ਨੇ ਜਿਹੜੀ ਗੱਡੀ ਲਿੱਤੀ ਤੀ, ਹਾਲੇ ਇੱਕ ਵਾਰ ਵੀ ਭੈਣ ਕੋਲ ਨਹੀਂ ਜਾ ਹੋਇਆ। ਤੇ ਅੱਜ ਜਾਣਾ ਜੀ ਅਸੀਂ ਭੈਣ ਕੋਲ ਨੂੰ। ਭੈਣ ਕੋਲ ਨੂੰ ਕਿਹਨੇ ਕਿਹਨੇ ਜਾਣਾ, ਉਹ ਤੁਹਾਨੂੰ ਵੀਡੀਓ ਵਿੱਚ ਆਪਾਂ ਨਾਲ ਦੀ ਨਾਲ ਦੱਸਾਂਗੇ, ਪਰ ਹਜੇ ਤੁਹਾਨੂੰ ਅਸੀਂ ਕਲੀਅਰ ਨਹੀਂ ਕਰਨਾ, ਤੁਸੀਂ ਗੈਸ ਆਪ ਹੀ ਕਰਨਾ ਹੈ। ਨੰਬਰ 2, ਥੋੜ੍ਹੀ ਪ੍ਰੋਬਲਮ ਇੱਦਾਂ ਹੈ ਜੀ, ਕਹਿੰਦੇ ਨਹੀਂ ਹੁੰਦੇ ਵੀ ਦੁੱਖ ਦੇ ਨਾਲ ਸੁੱਖ ਵੀ ਆਉਂਦਾ। ਤੇ ਚਲੋ, ਜਿੱਦਾਂ ਪਰਮਾਤਮਾ ਨੇ ਕਰਨਾ ਹੈ, ਜੋ ਕਰ ਰਿਹਾ ਉਹ, ਉਹਨੂੰ ਸਭ ਦਾ ਫਿਕਰ ਆ ਰੱਬ ਨੂੰ, ਅਕਾਲ ਪੁਰਖ ਨੂੰ, ਪਰਮਾਤਮਾ ਸਭ ਦਾ ਹੀ ਭਲਾ ਕਰੇ। ਚੱਕਰ ਹੈਗਾ ਇੱਦਾਂ ਵੀ ਚਰਨਜੀਤ ਦੇ ਨਿਕਲਿਆ ਹੋਇਆ ਹੈ ਜੀ ਗਟ, ਗਟ ਨਿਕਲਿਆ ਇੱਥੇ ਇਹਦੇ ਮੋਢੇ ਪਰ, ਔਰ ਇਹਦੀ ਤਕਲੀਫ ਇੰਨੀ ਕੁ ਆ, ਦਵਾਈ ਤਾਂ ਵੈਸੇ ਮੈਂ ਇਹਨੂੰ ਲਿਆਤੀ, ਤੇ ਚਲੋ ਜੋ ਹੈ ਠੀਕ ਆ ਹੁਣ। ਤੇ ਫਿਰ ਅੱਜ ਭੈਣ ਕਈ ਦਿਨਾਂ ਦੇ ਹੋ ਗਏ, ਤਾਂ ਭੈਣ ਵੀ ਕਹਿੰਦੀ, ਤੂੰ ਆਉਂਦਾ ਨਹੀਂ, ਤੂੰ ਆ ਕੇ ਜਾ, ਹੈਂ, ਚਰਨਜੀਤ ਨੂੰ ਵੀ ਲਿਆ ਤੇ ਅੰਗਦ ਸਿੰਘ ਨਹੀਂ ਆਉਂਦੇ, ਹੈਂ, ਜਦ ਆ ਲਿਆ ਆ ਲਿਆ। ਫਿਰ ਮੈਂ ਉਹਨੂੰ ਸਾਰੀ ਗੱਲ ਦੱਸੀ, ਕਹਿੰਦੀ ਚੱਲ ਕੋਈ ਨਹੀਂ, ਤੂੰ ਤਾਂ ਆ ਜਾ। ਤੇ ਬੀਬੀ ਤੁਹਾਨੂੰ ਪਤਾ ਯਾਤਰਾ ਨੂੰ ਆਪਾਂ ਨੇ ਤੁਹਾਨੂੰ ਦੱਸਿਆ ਤਾਂ ਗਏ ਹੋਏ ਤੇ, ਤੇ ਉਹ ਆ ਗਏ ਆ ਯਾਤਰਾ ਤੇ, ਬਹੁਤ ਵਧੀਆ ਉਹਨਾਂ ਦੀ, ਕੱਲ੍ਹ ਆ ਗਏ ਤੇ। ਤੇ ਫਿਰ ਅੱਜ ਉਹਨਾਂ ਦੀ ਵੀ ਬਣਾਵਾਂਗੇ ਵੀਡੀਓ ਤੇ ਜਾਣਾ ਹੈ ਅਸੀਂ ਭੈਣ ਕੋਲ ਨੂੰ। ਹਾਂ ਵੀ ਕਿਆ ਕਹਿੰਦੀ ਆ ਤੂੰ, ਜਾ ਸਕਦੀ ਆ ਤਾਂ ਦੇਖ ਲੈ।
ਨਹੀਂ, ਮੇਰਾ ਔਖਾ ਹੈ, ਤੁਸੀਂ ਜਾਇਓ, ਫਿਰ ਜਾ ਆਉਂਗੀ ਮੈਂ। ਫਿਰ ਜਾ
ਵੀਡੀਓ ਬਣਾ ਦੇ।
ਮੈਂ ਤੁਹਾਨੂੰ ਕਦ ਦੀ ਕਹਿੰਦੀ ਭਾਈ ਤੁਸੀਂ ਜਾਇਓ, ਜਾਇਓ।
ਕਿਆ ਕਰਾਂ ਮੈਂ?
ਗੱਡੀ ਦਾ ਫਿਲਹਾਲ ਅਸੀਂ ਕਿਤੇ ਵੀ ਨਹੀਂ ਲੈ ਕੇ ਗਏ ਹਜੇ, ਸਿਰਫ
ਬਸ ਇੱਕ ਗੁਰੂ ਘਰ ਮੱਥਾ ਜ਼ਰੂਰ ਟੇਕਿਆ ਜੀ ਅਸੀਂ।
ਕਿਤੇ ਵੀ ਰਿਸ਼ਤੇਦਾਰੀ 'ਚ ਨਹੀਂ ਲੈ ਕੇ ਗਏ ਹੈਗੇ। ਵੀ ਗੁੱਸੇ ਵਾਲੀ ਕੋਈ ਗੱਲ ਨਹੀਂ, ਹਜੇ ਕਿਤੇ ਵੀ ਨਹੀਂ ਲੈ ਕੇ ਗਏ।
ਨਹੀਂ, ਗੁੱਸੇ ਵਾਲੀ ਨਹੀਂ, ਪਤਾ ਕਿਆ, ਉਹਨੂੰ ਐ ਵੀ ਆਉਂਦਾ ਨਹੀਂ ਹੈਗਾ।
ਮੈਂ ਤਾਂ ਤੁਹਾਨੂੰ ਕਹਿ, ਮੈਨੂੰ ਐ ਦੱਸੋ, ਤੁਸੀਂ ਸੱਚੀ ਗੱਲ ਦੱਸਿਓ ਵੀਡੀਓ 'ਚ, ਵੀ ਤੁਹਾਨੂੰ ਮੈਂ ਕਿੰਨੀ ਵਾਰੀ ਕਹਿ ਚੁੱਕੀ ਹਾਂ ਵੀ ਭਾਈ ਜਿੱਥੇ ਤੁਹਾਡਾ ਦਿਲ ਕਰਦਾ ਜਾਇਓ। ਨੇੜੇ ਤਾਂ ਬੰਦਾ ਜਾ ਹੀ ਸਕਦਾ।
ਨਹੀਂ, ਉਹ
ਚਾਹੇ 10 ਗੇੜੇ ਲਾਏ ਆਵੇ, ਰੋਸਾ ਸਭ ਦਾ ਸਹੀ ਆ, ਪਰ ਤੁਸੀਂ ਲਾ ਜਾ ਸਕਦੇ। ਹੁਣ ਤੁਸੀਂ ਉਲਝੇ ਪਏ ਆ, ਆਪਾਂ ਹੀ ਬਿਮਾਰ ਪਏ, ਫਿਰ ਬੰਦਾ
ਚਰਨਜੀਤ, ਗੱਲ ਤੇਰੀ ਮੈਂ ਕਰਦਾ ਠੀਕ ਆ, ਪਰ ਹੁਣ ਕਰਾਂ ਕਿਆ ਵੀ ਘਰ ਦੇ ਕੰਮਾਂ ਵਿੱਚ ਟਾਈਮ ਦਾ ਨਹੀਂ ਪਤਾ ਲੱਗਦਾ, ਕਿਤੇ ਆਹ ਕਰ ਲਓ, ਕਿਤੇ ਉਹ ਕਰ ਲਓ, ਐ ਹੁੰਦਾ ਵੀ ਚੱਲ ਆਹ ਕੰਮ ਨਿਬੇੜ ਲਓ। ਪਰ ਕਿਸੇ ਨੇ ਸੱਚ ਕਿਹਾ, ਜਦੋਂ ਤੱਕ ਬੰਦਾ ਨਾ ਸੌਂ ਨਹੀਂ ਜਾਂਦਾ ਪੱਕੀ ਨੀਂਦ, ਉਹਦੇ ਕੰਮ ਨਹੀਂ ਨਿਬੜਨੇ।
ਕੰਮ ਨਹੀਂ ਨਿਬੜਦਾ।
ਟਾਈਮ ਸਾਨੂੰ ਕੱਢਣਾ ਚਾਹੀਦਾ। ਭੈਣ ਭਰਾਵਾਂ ਨੂੰ ਜਿਹੜਾ ਮਿਲਣ ਦਾ ਹੁੰਦਾ ਨਾ, ਉਹ ਰਿਸ਼ਤਾ ਭੈਣ ਭਰਾਵਾਂ ਨਾਲ ਇਹੋ ਜਿਹਾ ਹੁੰਦਾ ਵੀ ਜੀ ਇਕੱਠੇ ਖੇਡੇ, ਇਕੱਠੇ ਹੱਸੇ, ਹੈ ਨਾ। ਚਲੋ ਅੱਜ ਵਿਆਹੀਆਂ ਗਏ, ਭਾਈ ਵੀ ਵਿਆਹ ਗਏ, ਭੈਣਾਂ ਵੀ, ਪਰ ਜਿਹੜਾ ਉਹ ਪਿਆਰ ਆ ਬਚਪਨ ਵਾਲਾ, ਉਹ ਸਾਨੂੰ ਭੁੱਲਣਾ ਨਹੀਂ ਚਾਹੀਦਾ। ਠੀਕ ਹੈ, ਚਾਹੇ ਆਪਾਂ ਛੋਟੇ ਆ, ਚਾਹੇ ਬੜੇ ਆ ਵੀ। ਬਾਕੀ ਦੇਖੋ, ਗਲਤੀਆਂ ਸਭ ਤੇ ਹੁੰਦੀਆਂ ਹੀ ਆ, ਠੀਕ ਹੈ ਜੀ, ਸ਼ਮਾ ਕਰਨ ਦੇ ਵੀ ਜਿਹੜਾ ਬੰਦਾ ਗਲਤੀ ਕਰਕੇ ਵੀ ਮੰਨ ਲਵੇ, ਉਹ ਸਭ ਤੋਂ ਵੱਡਾ ਹੁੰਦਾ ਹੈ। ਗਲਤੀ ਮੰਨਣੀ ਕੋਈ ਛੋਟੀ ਗੱਲ ਨਹੀਂ, ਬਹੁਤ ਬੜੀ ਗੱਲ ਹੋ ਜਾਂਦੀ ਵੀ ਜਦੋਂ ਮੈਨੂੰ ਪਤਾ ਮੈਂ ਗਲਤ ਬੋਲਿਆ ਜਾਂ ਮੈਂ ਗਲਤ ਕਿਹਾ। ਤੇ ਨੰਬਰ 2, ਇਹ ਹੁਣ ਚਰਨਜੀਤ ਜਿਵੇਂ ਕਹਿੰਦੀ ਆ, ਮੈਂ ਤੁਹਾਨੂੰ ਰੋਕਿਆ ਨਹੀਂ, ਬਿਲਕੁਲ ਇਹ ਨਹੀਂ ਰੋਕਦੀ, ਇਹ ਤਾਂ ਮੈਨੂੰ ਰੋਕਦੀ ਓ ਨਹੀਂ, ਹਨਾ। ਦੇਖੋ, ਮੇਰੇ ਵੀ ਫਰਜ਼ ਆ, ਮੇਰਾ ਵੀ, ਸਾਡਾ ਵੀ ਟੱਬਰ ਆ, ਹਨਾ। ਉਧਰ ਮਾਤਾ ਵੀ ਆ, ਇੱਧਰ ਇਹ ਵੀ ਆ, ਹਨਾ। ਮੈਨੂੰ ਇਹ ਹੁੰਦਾ ਵੀ ਜੇ ਮੰਨ ਲਓ ਘੜੀ 'ਚ ਇਹਨਾਂ ਦੀ ਪਤਾ ਲੱਗਦਾ ਇਹ ਬਿਮਾਰ ਹੋ ਜਾਂਦੀ ਹੈ ਤੇ ਲਿਓ। ਤੇ ਮਾਤਾ ਵੀ ਥੋੜ੍ਹਾ ਜਿਹਾ ਗੱਲ ਪਿੱਛੇ ਵੀ ਤੂੰ ਜਾ ਕੇ ਆ, ਤੂੰ ਜਾ ਕੇ ਆ, ਤੇ ਅੱਜ ਅਸੀਂ ਜਾਣਾ ਹੈ। ਜਾਣਾ ਤਾਂ ਵੈਸੇ ਮੇਰੇ ਨਾਲ ਮਨਿੰਦਰ ਨੇ ਆ ਤੇ ਇੱਕ ਸਾਡੇ ਨਾਲ ਹੋਰ ਵੀ, ਉਹ ਵੀ ਸਾਡੇ ਘਰ ਦਾ ਮੈਂਬਰ ਆ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਹਾਂ ਬਈ।
ਪਤਾ ਕਿਆ ਗੱਲ ਆ, ਹੁਣ ਜਿੱਦਾਂ ਪਰਮਾਤਮਾ ਦੀ ਗੱਲ ਢੁੱਕ ਜਾਂਦੀ ਹੈ। ਹੁਣ ਦੇਖ, ਮੈਨੂੰ ਆਹ ਬਿਪਤਾ ਪਾਤੀ ਸਾਡੇ ਘਰ ਦਾ, ਜਿਹੜੇ ਬੰਦੇ ਨੇ ਤੋਰਨਾ ਮਹਾਰਾਜ ਉਹਨੂੰ ਹੀ ਲੈ ਕੇ ਜਾਂਦਾ, ਵੀ ਜਿਹਨੇ ਪਹਿਲੀ ਵਾਰ ਗੱਡੀ ਨਾਲ ਲੈ ਕੇ ਜਾਣਾ। ਤੁਹਾਡੇ ਕਰਮਾਂ 'ਚ ਤੀ ਮਨਿੰਦਰ ਦੇ, ਦੇਖੋ ਜਿਹੜਾ ਨਾਲ ਚੱਲਿਆ ਸਾਡਾ ਬੰਦਾ ਮੇਨ, ਉਹਦੇ ਕਰਮਾਂ 'ਚ। ਮੈਂ ਕਿੱਥੇ ਚੱਲ ਜੂ, ਨਾਲੇ ਮਾਤਾ ਕਿੱਥੇ ਚੱਲ ਜੂਗੀ, ਨਾਲੇ ਬੜਾ ਕਿੱਥੇ ਚੱਲ ਜੂ।
ਸਹੀ ਗੱਲ ਹੈ।
ਜਿਹਨੂੰ ਪਰਮਾਤਮਾ ਨੇ ਲੈ ਕੇ ਜਾਣਾ, ਉਹਨੂੰ ਹੀ ਲੈ ਕੇ ਜਾਣਾ, ਜਿੱਥੇ ਬੁਲਾਉਣਾ ਉਹਨੇ।
ਜਿੱਥੇ ਬੁਲਾਉਣਾ।
ਜਿਹਦਾ ਦਾਣਾ ਪਾਣੀ ਹੈ। ਅਸੀਂ ਤਾਂ ਮੇਰੇ ਤੇਰੇ ਵਰਗੇ ਤਾਂ ਪੂੰਛ ਚੱਕੀ ਫਿਰੀ ਜਾਂਦੇ ਆ, ਪਰ ਨਹੀਂ। ਤੇ ਮਨਿੰਦਰ ਛੁੱਟੀਆਂ ਹੋ ਜਾਣ, ਫਿਰ ਮੈਂ ਵੀ ਯਾਤਰਾ ਤੇ ਲੰਬੀ ਤੇ ਲੰਘਣਾ, ਦੇਖਿਓ। ਠੀਕ ਤਾਂ ਹੋ ਜਾ।
ਠੀਕ ਹੋਈ ਨਹੀਂ, ਠੀਕ ਹਾਲੇ ਬੈਠੀ ਆ ਮੰਜੇ ਪਰ।
ਆ ਪਤਾ ਕਿਵੇਂ ਯਾਤਰਾ ਹੁੰਦੀ ਆ?
ਜਦੋਂ ਠੀਕ ਹੋਊਗੀ ਤਾਂ ਭਾਈ ਜਿਹੜੇ ਇੱਕ ਦੋ ਚਾਰ ਰਾਤ ਰਹਿ ਕੇ ਆਉਣੇ, ਰਹੀਆਂ ਹੀ ਕਿਤੇ ਜਾਣਾ।
ਦੋ ਰਾਤਾਂ ਦੀ ਨਾ ਗੱਲ ਕਰੋ, ਹੁਣ ਸਾਲ ਹੋ ਗਏ, 2 ਸਾਲ ਮੈਂ ਨਹੀਂ ਗਈ। ਹੁਣ ਮੈਨੂੰ ਤੁਸੀਂ ਐ ਨਾ ਪੁੱਛੋ ਤਾਂ ਕਦ ਆਉਣਾ।
ਪਾਪਾ ਨੇ।
ਮੈਨੂੰ ਗੱਲ ਕਹੂੰਗੀ ਚਰਨਜੀਤ, ਵੀ ਮਨਿੰਦਰ ਦੇ ਡੈਡੀ, ਵੀ ਮਨਿੰਦਰ ਦੇ ਡੈਡੀ, ਤੂੰ ਵੀ ਕਿਤੇ 5-10 ਦਿਨ ਲਾ ਆ, ਹੈਂ, ਵੀ ਤੂੰ ਵੀ ਘੁੰਮਿਆ।
ਮੈਂ ਤਾਂ ਕਹਿੰਦੀ ਆ ਭਾਈ ਆਪਣਾ ਘੁੰਮਿਆ ਜਿੱਥੇ ਤੇਰਾ ਦਿਲ ਕਰਦਾ, ਸਾਨੂੰ ਨਾ ਰੋਕੀ।
ਕਿਆ ਕਹਿੰਦੀ?
ਜਦ ਤੱਕ ਮਨਿੰਦਰ ਦੀ ਛੁੱਟੀ ਪਹਿਲਾਂ ਮੈਨੂੰ ਕੱਟਣ ਦੇ, ਕਿਉਂਕਿ ਮਨਿੰਦਰ ਬਿਨਾਂ ਤਾਂ ਮੈਂ ਜਾ ਨਹੀਂ ਸਕਦੀ ਕਿਤੇ ਵੀ। ਤੁਸੀਂ ਤਾਂ ਮਨਿੰਦਰ ਦੇ ਹੁੰਦੇ ਵੀ ਜਾ ਸਕਦੇ, ਹੁਣ ਟੈਨਸ਼ਨ ਨਹੀਂ, ਹੁਣ ਗੱਡੀ ਲੱਗ ਲਈ, ਚੱਲ ਫਿਰ ਅਸੀਂ ਸਾਰ ਲੂੰਗੇ। ਹੁਣ ਮੈਨੂੰ ਮਨਿੰਦਰ ਦੀ ਛੁੱਟੀ ਨਾ ਆਵੇ ਤੇ ਸਕੂਲ ਨਾ ਖਰਾਬ ਹੋ, ਮੈਂ ਤਾਂ ਜਾਂਦੀ।
ਮੈਂ ਤੇਰੀ ਗੱਲ ਨਾਲ ਸਹਿਮਤ ਹੋ ਗਿਆ, ਪਰ ਮੈਨੂੰ ਹੁਣ ਐ ਵੀ ਦੱਸ ਨਾ ਮੈਨੂੰ ਵੀ ਭਾਈ, ਪਤਾ ਕਿਆ?
ਦੇਖੀ, ਜਿਵੇਂ ਮੈਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਭੈਣਾਂ ਕੋਲ ਗਈਆਂ ਨੂੰ, ਮੇਰਾ ਵੀ ਤਾਂ ਦਿਲ ਕਰਦਾ।
ਮੈਂ ਤਾਂ ਨਹੀਂ ਗੱਲ ਕਰੀ ਕੋਈ ਨਾ ਜਾ।
ਨਹੀਂ, ਉਹੀ ਤਾਂ ਮੈਂ ਗੱਲ, ਜਿਵੇਂ ਤੁਸੀਂ ਕਹਿੰਦੇ, ਮੈਨੂੰ ਕਹਿੰਦੇ, ਹੁਣ ਮੈਂ ਤਾਂ ਮਨਿੰਦਰ ਦੇ ਸਕੂਲ ਦੇ ਨਾਲੇ ਜਾਣਾ ਵੀ ਭਾਈ ਮਨਿੰਦਰ।
ਅੱਛਾ, ਮੈਨੂੰ ਐ ਦੱਸ, ਆਹ ਤਾਂ ਗੱਲ ਲਫ਼ਜ਼ ਤੇਰੇ ਮੂੰਹੋਂ ਤਾਂ ਨਿਕਲੇ, ਜੇ ਮੈਂ ਤੈਨੂੰ ਕਦੇ ਰੋਕਿਆ ਹੋਵੇ।
ਮੈਂ ਕਿਆ ਕਹਿੰਦੀ ਯਾਰ, ਐਡੀ ਐਡੀ ਦੂਰ ਨੇ, ਨਹੀਂ ਜਾ ਸਕਦੇ ਇੱਕ ਦਿਨ ਚ। ਹੁਣ ਅਸੀਂ ਦੇਖ ਹੁਣ ਮੈਂ ਜਦ ਲੰਘ ਜਾਣਾ ਪਿੰਡ ਨੂੰ, ਪਿੰਡ ਤੇ ਫਿਰ 2-4 ਦਿਨ ਰੁਕ ਕੇ, ਫਿਰ ਹੌਲੀ ਹੌਲੀ ਕਦੇ ਕਿਧਰੇ ਪਾਸੇ ਭੈਣ ਕੋਲ ਟੂਰ, ਕਦੇ ਕਿਧਰੇ ਪਾਸੇ, ਸਾਰੇ ਕਿਤੇ ਘੁੰਮ ਕੇ ਆਉਣਾ, ਸਾਰਿਆਂ ਦਾ ਮਾਸਾ ਲਾਇਆ ਹੋਣਾ।
ਇਹ ਨਾ ਮੈਨੂੰ ਕਹਿ।
ਹੁਣ ਕਹੀ ਜਦੋਂ ਸਾਨੂੰ ਬੁਲਾ ਲੈਂਦੀ, ਆਪ ਆਉਂਦੀ ਨਹੀਂ, ਆਪ ਰਾਜਕੁਮਾਰੀ ਬਣੀ ਬੈਠੀ। ਸਭ ਕੋਲ ਗੇੜੇ।
ਪਾਪਾ। ਇਹ ਪਤਾ ਕਿਆ ਗੱਲ ਆ, ਇਹਨਾਂ ਨੇ ਹੁਣ ਇਹ ਤਾਂ ਚਰਨਜੀਤ ਨੇ ਗੱਲ ਕਹਿ ਤੀ ਵੀ ਮੈਂ ਟੂਰ ਕੱਢਣਾ ਕਿਤੇ ਕਿਤੇ, ਅੱਜ ਕਿਤੇ, ਕਦ ਕਿਤੇ, ਹਨਾ? ਮੈਨੂੰ ਤਾਂ ਪਤਾ ਕਿਆ ਕਹਿਣਾ, ਸਵੇਰੇ ਜਾਇਆ ਉਹ ਸ਼ਾਮ ਨੂੰ ਘਰ
ਨਾ, ਮੈਂ ਨਹੀਂ ਕਹਿੰਦੀ, ਮੈਂ ਵੀਡੀਓ 'ਚ ਕਹਿੰਦੀ ਆ, ਮੈਂ ਤੁਹਾਨੂੰ ਆ ਕੇ ਕਹਿ ਦੇਣਾ, ਮਨਿੰਦਰ ਡੈਡੀ ਜਾ 10-15 ਦਿਨ, ਜਿੱਥੇ ਵੀ ਤੈਂ ਜਾਣਾ ਜਾਇਆ, ਲਾਇਆ, ਕੱਢਿਆ ਟੂਰ।
ਮੁੰਡੇ ਨੂੰ ਖਿਆਲ
ਜਾਣਾ ਚਾਹੀਦਾ, ਮੈਂ ਤਾਂ ਕਹਿੰਦੀ ਘੁੰਮੋ।
ਹੁਣ ਇਹ ਕਹਿੰਦੀ ਆ ਤੂੰ?
ਨਾ, ਨਾ, ਮੈਂ ਵੀਡੀਓ ਰਾਹੀਂ ਕਹਿੰਦੀ ਤੁਹਾਨੂੰ ਆ ਕੇ, ਮੈਂ ਤੁਹਾਨੂੰ ਛੁੱਟੀ ਦੇ ਦੇਣੀ।
ਦੇਖੋ, ਸਲਾਹ ਤਾਂ ਸਾਡੀ ਦੇਖ ਕਿਤੇ ਜ਼ਿਆਦਾ ਘੁੰਮਣ ਦੀ ਨਹੀਂ, ਅਸੀਂ ਕਹਿੰਦੇ ਵੀ ਚਲੋ ਛੁੱਟੀਆਂ ਦਾ ਟਾਈਮ ਆ, ਵੀ ਅਸੀਂ ਜਿਵੇਂ ਮੰਨ ਲਓ ਹੁਣ ਵੀ ਬਾਬਾ ਬਾਲਕ ਨਾਥ ਦੀ ਸਲਾਹ ਬਣਦੀ ਸਾਡੀ ਜਾਣ ਦੀ।
ਜਾਇਓ।
ਨੈਣਾ ਦੇਵੀ, ਚਿੰਤਪੁਰਨੀ, ਜਵਾਲਾ ਜੀ, ਪੀਰ ਨਿਗਾਹ। ਵੀ ਦੇਖੋ, ਬਾਕੀ ਗੱਲ ਕਹਿੰਦੇ ਹੁੰਦੇ ਆ ਜੀ, ਜਦੋਂ ਪ੍ਰਮਾਤਮਾ ਨੇ ਬੁਲਾਉਣਾ ਨਾ, ਉਦੋਂ ਹੀ ਜਾ ਹੋਣਾ, ਹੁਕਮ ਤੋਂ ਬਿਨਾਂ।
ਮੈਂ ਵੀ ਗੱਲਾਂ ਕਰੀ ਜਾਂਦੀ।
ਹੁਣ ਸਾਡੀ 22 ਤਰੀਕ ਤੇ ਬਣੀ ਹੋਈ ਸੀ ਸਲਾਹ ਵੀ ਅਸੀਂ ਜਾਣਾ ਹੈ, ਅੱਜ ਤਰੀਕ ਦੇਖ ਲਓ, 26 ਹੋ ਗਈ। ਉਹਦੀ ਰਜ਼ਾ ਬਿਨਾ ਔਰ ਉਹਦੇ ਹੁਕਮ ਬਿਨਾ ਬੰਦਾ ਕੁਛ ਨਹੀਂ ਕਰ ਸਕਦਾ, ਪਰ ਜਦੋਂ ਹੁਕਮ ਹੋਣਾ ਉਦੋਂ ਹੀ ਬੰਦਾ ਜਾਊਗਾ, ਹਨਾ? ਤੇ ਫਿਰ ਉਸ ਤੋਂ ਬਾਅਦ ਚ ਸਾਡੀ ਸਲਾਹ ਬਣਦੀ ਸੀ ਮਨੀਕਰਨ ਸਾਹਿਬ ਦੀ, ਵੀ ਪਹਿਲਾਂ ਚਲੋ ਮਨੀਕਰਨ ਸਾਹਿਬ ਵੀ ਜਾ ਆਉਂਗੇ, ਹਨਾ, ਬਾਅਦ ਚ। ਪਰ ਹੁਣ ਕਹਿੰਦੇ ਉੱਥੇ ਮੀਂਹ ਬਹੁਤ ਪੈ ਰਿਹਾ ਮਨੀਕਰਨ ਸਾਹਿਬ 'ਚ। ਪਰ ਹੁਕਮ ਨਹੀਂ, ਜਿੱਦਾਂ ਪ੍ਰਮਾਤਮਾ ਨੇ ਹੁਕਮ ਦੇਣਾ ਹੈ, ਜਿੱਦਾਂ ਉਹਨਾਂ ਨੇ ਬੁਲਾਉਣਾ, ਜਦ ਹੁਕਮ ਹੋਣਾ ਹੈ, ਉਦੋਂ ਹੀ ਹੋਣਾ। ਠੀਕ ਨਹੀਂ ਗੱਲ? ਤੇ ਬਾਕੀ ਚਲੋ ਹੁਣ ਆਪਾਂ ਚੱਲਦੇ ਆਂ ਭੈਣ ਕੋਲ ਨੂੰ ਤੇ ਦੇਖਦੇ ਆਂ ਜਾ ਕੇ। ਭੈਣ ਹੈ ਇੱਥੇ ਪਿਆ ਹੋਣਾ, ਦੇ ਦੇ ਖਾਲੀ ਉਹ।
ਹਾਂ,
ਮੈਨੂੰ ਪਤਾ, ਮੈਂ ਲੈ ਕੇ ਜਾਊਂਗਾ ਡੱਬਾ ਤਾਂ ਦੇਖ ਫਰਜ਼ ਬਣਦਾ।
ਪਤਾ ਹੈ ਵੀ ਖਾਲੀ ਲੈ ਕੇ ਜਾਣਾ, ਤੁਹਾਨੂੰ ਇੰਨਾ ਪਤਾ, ਮੈਂ ਤਾਂ ਹੀ ਤੁਹਾਨੂੰ ਕਹਿੰਦੀ ਭਰ ਕੇ ਲੈ ਕੇ ਜਾ, ਹਲਵਾਈ ਦੀ ਦੁਕਾਨ ਤੋਂ ਲੈ ਕੇ ਜਾਇਓ ਭਾਈ ਮਠਿਆਈ।
ਦੇਖ ਪਤਾ ਕਿਆ ਗੱਲ ਆ, ਫਰਜ਼ ਬਣਦਾ ਹੈ ਸਾਡਾ ਵੀ, ਹੈ ਨਾ, ਵੀ ਭੈਣ
ਖਾਲੀ ਲੈ ਜਾਣ ਦਾ ਨਹੀਂ ਬਣਦਾ ਫਰਜ਼ ਤੁਹਾਡਾ।
ਭਰਿਆ ਭਰਿਆ।
ਫੜ ਲੈ, ਫੜ ਲੈ ਆਪਣੇ ਮੁੰਡੇ, ਫੜ ਲੈ।
ਪਰੇ ਹੋਏ ਤਾਂ ਬਣਦਾ ਹੈ ਤੇ ਫਰਜ਼ ਬਣਦਾ ਵੀ ਆ, ਹਨਾ? ਵੀ ਭੈਣ ਭਰਾਵਾਂ ਨਾਲੇ ਬੰਦਾ ਦੇਖੋ ਜੇ ਸੋਚਿਆ ਜਾਵੇ ਬੜਾ ਹੈ, ਕੱਲਾ ਬੰਦਾ ਬੜਾ ਕੋਈ ਨਹੀਂ ਹੁੰਦਾ। ਕਾ ਹੁੰਦਾ? ਭੈਣ ਭਰਾਵਾਂ ਨਾਲੇ ਬੜਾ ਬੰਦਾ।
ਪਹਿਲਾਂ ਅੱਜ ਇੱਧਰ ਜਾਇਓ, ਫਿਰ ਜੱਪੀ ਹੋਣਾਂ ਕੋਲ 2-4 ਦਿਨ ਜੱਪੀ ਹੋਣਾਂ ਕੋਲ ਡੱਬਾ ਦੇ ਕੇ ਆਇਓ।
ਵੀ ਹਾਂ, ਵੀ ਮੈਂ ਜੱਪੀ ਕੋਲ ਤਾਂ ਫਿਰ ਜਹਾਜ਼ ਕਰ ਲੈਣਾ ਆਪਾਂ ਨੇ ਇੱਥੇ ਕਿਰਾਏ ਪਰ।
ਹਾਂ।
ਵਿੱਚ ਰੱਖ ਲੈਣੀ ਗੱਡੀ 'ਚ।
ਹਾਂ।
ਕਹਿੰਦਾ ਸਮੁੰਦਰ ਟਪਾ ਦੇ ਭਾਈ,
ਗੱਡੀ ਦੀ ਵੀ ਲੋੜ ਨਹੀਂ ਸਾਨੂੰ, ਲੇਟ ਵੀ ਹੋਈ ਬਹੁਤ ਆ, ਗੱਡੀ ਦੀ ਵੀ ਲੋੜ ਨਹੀਂ, ਅਸੀਂ ਚੱਲ ਜੀਏ।
ਨਹੀਂ, ਭੂਈ ਉਹਨਾਂ ਨੇ।
ਚਾਚੀ, ਇੱਕ ਤੈਨੂੰ ਹੋਰ ਵੀ ਦੱਸ ਦਿੰਦਾ। ਕਹਿੰਦੇ ਨੇ ਹੁੰਦੇ ਪ੍ਰਮਾਤਮਾ ਦੇ ਘਰ ਦੇਰ ਆ, ਅੰਧੇਰ ਨਹੀਂ। ਇਹ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਕਦ ਸਮਾਂ ਆ ਜਾਣਾ ਕਿ ਆਪਾਂ ਸਾਰੇ ਨਹੀਂ ਲੰਘ ਜਾਣਾ, ਹਨਾ?
ਦੇਰ ਨਹੀਂ ਹੈਗੀ।
ਵੀ ਹਾਂ, ਪ੍ਰਮਾਤਮਾ ਦਾ ਸ਼ੁਕਰਾਨਾ ਨਾ ਕਰਨਾ ਭੁੱਲਿਆ ਕਰੋ, ਪ੍ਰਮਾਤਮਾ ਅੱਗੇ ਸ਼ੁਕਰਾਨਾ ਕਰਿਆ ਕਰੋ।
ਡੈਡੀ ਦੋ ਟਾਈਮ ਦੀ ਰੋਟੀ ਖਾਈ ਜਾਂਦੇ।
ਬਸ। ਇਹਦੇ
ਬਾਹਰ ਵੀ ਤਾਂ ਕੰਮ ਤੋਂ ਬਿਨਾਂ ਕਿਹੜਾ ਰੋਟੀ ਆ?
ਬਿਲਕੁਲ।
ਉੱਥੇ ਵੀ ਕੰਮ ਆ, ਇੱਥੇ ਵੀ, ਜੇ ਬੰਦਾ ਕਰੇ।
ਜੇ ਕਰੇ, ਹਾਂ, ਜੇ ਕਰੇ ਕੰਮ ਤਾਂ ਦੇਖੋ ਪਤਾ ਕਿਆ, ਜ਼ਰੂਰੀ ਨਹੀਂ ਬਾਹਰ, ਬਾਹਰ ਸਿਰਫ ਪੈਸਾ ਜੁੜਦਾ ਜ਼ਰੂਰ ਆ।
ਬਾਹਰ, ਬਾਹਰ ਰਹੇ ਨੇ, ਬਸ ਬਾਹਰ ਹੀ ਰਹਿ ਗਿਆ, ਇੱਕ ਨਾਂ ਰਹਿ ਗਿਆ ਬਾਹਰ ਦਾ।
ਪਰ ਨਹੀਂ ਚਾਹੁੰਦੀ, ਪਤਾ ਕਿਆ, ਬਾਹਰ ਨਾਂ ਵੀ ਨਹੀਂ।
ਜੁੜ ਜਾਂਦਾ ਕੀ?
ਪੈਸਾ ਜੁੜ ਜਾਂਦਾ, ਪਰ ਬੰਦਾ ਆਪਣਾ ਪਰਿਵਾਰ, ਆਪਣੇ ਆਪਣੇ ਰਿਸ਼ਤੇਦਾਰੀਆਂ, ਭੈਣ ਭਰਾ, ਸਭ ਰਿਸ਼ਤੇ ਟੁੱਟ ਜਾਂਦੇ ਆ, ਹਨਾ, ਜਦੋਂ ਬਾਹਰ ਚਲੇ ਜਾਂਦਾ।
ਘਰ ਜੋਗਾ ਨਹੀਂ ਰਹਿੰਦਾ।
ਇਹ ਨਹੀਂ ਆ ਵੀ ਟੁੱਟ ਜਾਂਦੇ ਆ, ਮੇਰਾ ਕਹਿਣ ਦਾ ਮਤਲਬ ਜਦੋਂ ਰੱਬ ਨਾ ਕਰੇ ਕੋਈ
ਉਹ ਸਮਾਂ ਨਹੀਂ ਨਾ ਮੁੜਦਾ, ਸਮਾਂ ਨਹੀਂ ਨਾ ਮੁੜਦਾ ਉਹ।
ਹਾਂ, ਉਹ ਸਮਾਂ ਜਦੋਂ ਮਜਬੂਰੀ ਪੈ ਜਾਵੇ, ਬੰਦਾ ਛੇਤੀ ਛੇਤੀ ਆਉਣ ਜੋਗਾ ਨਹੀਂ, ਹਨਾ। ਬਸ ਉਹ ਕੰਮਾਂ ਕਾਰਾਂ ਦੇ ਵਿੱਚ ਬੰਦਾ ਉੱਥੇ ਜਾ ਕੇ ਇੰਨਾ ਉਲਝ ਜਾਂਦਾ ਹੈ ਵੀ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ ਕਿ ਨਹੀਂ? ਬਾਕੀ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ, ਜਿੰਨੇ ਵੀ ਸਾਡੇ ਭੈਣ ਭਰਾ ਹੈ ਸਾਰੇ ਬਾਹਰ ਵਾਲੇ, ਚਾਹੇ ਇੱਧਰ, ਸਭ ਠੀਕ ਰਹਿਣ, ਆਪਣੀ ਫੈਮਿਲੀ ਦੇ ਵਿੱਚੋਂ ਖੁਸ਼ ਰਹਿਣ, ਕਿ ਨਹੀਂ?
ਵਧੀਆ, ਜਿਹੜੇ ਫੈਮਿਲੀ ਨਾਲ ਗਏ ਹੋਏ ਨੇ, ਹੁਣ ਉਹਨਾਂ ਨੂੰ ਟੈਨਸ਼ਨ ਤਾਂ ਨਹੀਂ ਹੈਗੀ।
ਬਿਲਕੁਲ, ਕਹਿੰਦੇ ਨਹੀਂ ਹੁੰਦੇ ਵੀ ਖਬਰੇ ਕਦੋਂ ਮਿਲਣਾ ਇੱਕ ਟੱਬਰ ਦਿਆਂ ਜੀਆਂ, ਹਨਾ, ਖਬਰੇ ਕਦੋਂ ਮੁੱਕ ਜਾਣਾ। ਵੀ ਟੱਬਰ ਆ ਨਾ ਜਿਹੜਾ ਇਹ, ਵੀ ਮੁੜ ਕੇ ਖਬਰੇ ਆਪਾਂ ਨੇ ਟੱਬਰ ਦੇ ਵਿੱਚ ਜੰਮਣਾ ਹੈ, ਪਰ ਕਿ ਨਹੀਂ ਜੰਮਣਾ, ਇਹ ਕਿਸੇ ਨੂੰ ਨਹੀਂ ਪਤਾ। ਪਰ ਜਦੋਂ ਆਪਾਂ ਹੁਣ ਹੈਗੇ ਆ ਤਾਂ ਸਾਰੇ ਮਿਲ ਜੁਲ ਕੇ ਰਹੀਏ, ਹਨਾ, ਪਿਆਰ ਬਣਾ ਕੇ ਰੱਖੀਏ। ਇੱਥੇ ਲੈ ਕੇ ਕੁਛ ਨਹੀਂ ਜਾਣਾ, ਇੱਥੇ ਹੀ ਸਾਰਾ ਕੁਛ ਆਉਣਾ। ਪਿਆਰ ਜਾਣਾ ਹੈ ਬੰਦੇ ਦਾ, ਬਸ ਬੰਦੇ ਦੀਆਂ ਯਾਦਾਂ। ਜੇ ਆਪਾਂ ਕਿਸੇ ਦੇ ਪਿਆਰ ਨੂੰ ਦੁੱਖ ਸੁੱਖ ਦੇ ਵਿੱਚ ਬਰਾਬਰ ਖੜਦੇ ਆ ਨਾ, ਤਾਂ ਹੌਸਲਾ ਦੁੱਗਣਾ ਮਿਲ ਜਾਂਦਾ ਹੈ, ਹਨਾ। ਚਾਹੇ ਕੋਈ ਦੇਣ ਜੋਗਾ ਨਹੀਂ, ਨਹੀਂ ਲੈਣ ਜੋਗਾ, ਕੋਈ ਨਹੀਂ, ਪਰਮਾਤਮਾ, ਹਾਂ, ਕੋਈ ਖਾਣ ਪੀਣ ਦਾ ਭੁੱਖਾ ਨਹੀਂ।
ਕੋਈ ਖਾਣ ਪੀਣ ਦਾ
ਤੇ ਹੁਣ ਆਪਾਂ ਗੱਲਾਂ ਬਹੁਤੇ ਨਾ ਕਰੀਏ, ਅਸੀਂ ਵੀ ਜਾਣਾ ਹੈ, ਤਾਂ ਹੁਣ ਗੱਲਾਂ 'ਚ ਸਾਨੂੰ ਉਲਝਾ ਲਿਆ। ਚੱਲੀਏ ਵੀ ਯਾਰੀ, ਚਲੋ ਜੀ, ਮਨਿੰਦਰ ਸਿੰਘ ਜੀ। ਹਾਂ, ਪਟਕਾ ਬੰਨ੍ਹਦਾ ਹੈ। ਇਹਦੇ ਕਿਆ ਬੰਨ੍ਹਣਾ? ਤੈਂ ਕਿਆ ਬੰਨ੍ਹਣਾ?
ਇਹਦੇ ਨਾ ਪਾਪਾ, ਜਿਹੜਾ ਆਪਾਂ ਪਹਿਲਾਂ, ਜਿਹੜਾ ਮੰਮਾ, ਜਿਹੜਾ ਤੈਨੂੰ ਯਾਦ ਨਹੀਂ ਹੈ, ਜਦ ਨਾਨੀ ਨੇ ਜਦ ਆਪਾਂ ਨੇ ਪਟਕਾ ਜਿਹਾ ਬੰਨ੍ਹਿਆ ਤਾਂ ਜਿਹੜਾ ਉਹ ਆਏ।
ਤੈਂ ਕਿਆ ਬੰਨ੍ਹਣਾ?
ਪਟਕੀ ਜੀ, ਹਾਂ।
ਹਾਂ, ਪਟਕੀ ਉਹ ਬੰਨ੍ਹਦੇ ਤੇ ਵਧੀਆ ਰੱਖੂਗੀ ਨਾਲੇ।
ਠੀਕ। ਤੂੰ ਵੀ ਕਦੇ ਬੰਨ੍ਹ ਲਿਆ ਕਰ।
ਹਾਂਜੀ, ਹਾਂਜੀ, ਮੈਂ ਉਹ ਪਟਕਾ ਬੰਨੂਗਾ ਹੁਣ।
ਹਾਂ, ਤੂੰ ਬੜਾ ਬੰਨੂਗਾ, ਇਹ ਵੀ ਤਾਂ ਬੜਾ ਬੰਨੂਗਾ, ਇਹਨੇ ਵੀ ਤਾਂ
ਨਹੀਂ, ਇਹਦੇ ਜਦ ਇਹਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਲੇ ਆਂ ਜੀ ਭੂਈ ਕੋਲ ਸਪੈਸ਼ਲੀ। ਪਾਪਾ ਕਹਿੰਦੇ ਤੇ ਵੀ ਆਪਾਂ ਇੰਨੇ ਦਿਨ ਤੋਂ ਜਾ ਕੇ ਨਹੀਂ ਆਏ। ਪਾਪਾ ਕਹਿੰਦੇ ਅੱਜ ਸਲਾਹ ਬਣਾਉਂਦੇ, ਆਪਾਂ ਭੂਈ ਕੋਲ ਜਾ ਕੇ ਆਉਂਦੇ ਆ। ਅੱਜ ਚੱਲੇ ਆਂ ਜੀ ਭੂਈ ਕੋਲ।
ਚੱਲੀਏ?
ਹਾਂਜੀ।
ਤਿਆਰ ਆ ਤੂੰ?
ਹਾਂਜੀ।
ਕੰਮ ਤੇਰਾ ਵੈਸੇ ਸਕੂਲ ਦਾ ਹੋਇਆ ਹੋਇਆ ਨਾ?
ਹਾਂਜੀ, ਹਾਂਜੀ।
ਰੈਡੀ ਆ ਨਾ ਕੰਮ? ਕੋਈ ਐ ਨਾ ਨਾ ਕਹਿ ਦੀਂ, ਪਾਪਾ ਆਹ ਕੰਮ ਰਹਿ ਗਿਆ ਮੇਰਾ, ਕਰਿਆ ਨਾ ਤਾਂ?
ਹਾਂਜੀ।
ਕਰਤਾ ਨਾ? ਇਹਨੇ ਦੁਪਹਿਰੇ ਵੈਸੇ ਆਪਣਾ ਕੰਮ ਤਕਰੀਬਨ ਕੰਮ ਨਿਬੇੜਤਾ ਤਾਂ ਆ ਕੇ ਮੈਂ ਇਹਨੂੰ ਦੱਸਿਆ ਤੇ ਵੀ ਪਾਪਾ ਨੇ ਜਾਣਾ। ਆ ਕੇ ਇਹਨੇ ਵੈਸੇ ਆਪਣਾ ਕੰਮ ਨਿਬੇੜਤਾ ਤਾਂ ਸਕੂਲ ਦਾ। ਚੰਗੀ ਗੱਲ ਆ, ਸਕੂਲ ਵੀ ਆਪਾਂ ਨੂੰ ਜ਼ਰੂਰੀ ਆ, ਠੀਕ ਆ। ਚੱਲ ਫਿਰ ਚੱਲੀਏ ਫਿਰ। ਚਲੋ ਜੀ, ਮਿਲਦੇ ਆ ਆਪਾਂ ਹੁਣ ਤੁਹਾਨੂੰ। ਉਹ ਬੰਦਾ ਜਿਹੜਾ ਹੁਣ ਸਾਡਾ ਆਪਣਾ ਹੈ ਤੇ ਹੁਣ ਉਹਦੇ ਕੋਲ ਵੀ ਜਾਣਾ ਤੇ ਉਹਨੂੰ ਵੀ ਮਿਲਦੇ ਆ ਜਾ ਕੇ ਤੇ ਉਹਨਾਂ ਨੇ ਵੀ ਜਾਣਾ, ਉਹ ਤੁਹਾਡੀ ਮੁਲਾਕਾਤ ਆਪਾਂ ਕਰਾਉਂਦੇ ਆ। ਮਨਿੰਦਰ ਤਾਂ ਵਿਚਾਰਾ ਹੋ ਗਿਆ ਤਾਂ ਰੈਡੀ ਜਾਣ ਵਾਸਤੇ ਆਪਣੀ ਭੂਆ ਕੋਲ ਨੂੰ, ਪਰ ਭੂਆ ਕੋਲ ਜਾਣ ਦਾ ਚੱਕਰ ਪੈ ਗਿਆ ਜੀ ਐਦਾਂ।
ਸਟਾਰਟ।
ਗੱਲ ਹੋ ਗਈ ਐਦਾਂ ਜੀ, ਭੈਣ ਨੂੰ ਮੈਂ ਪਹਿਲਾਂ ਫੋਨ ਕਰਦਾ, ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਤੂੰ ਜੇ ਆਉਣਾ ਤਾਂ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਵੀ ਅਸੀਂ ਘਰੇ ਆ। ਤੇ ਸਾਡੀ ਪੂਰੀ ਦੇਖੋ ਜੀ, ਮੈਂ ਵੀ ਨਹਾ ਧੋ ਕੇ ਆਪਣੇ ਕੱਪੜੇ ਰੈਡੀ ਤੇ ਇੱਧਰ ਮਨਿੰਦਰ ਵੀ ਰੈਡੀ ਤਾਂ। ਉੱਧਰ ਸਾਡੇ ਵੈਸੇ ਜਾਣਾ ਤਾਂ ਨਾਲ ਸਾਡੇ ਚਾਚੇ ਨੇ, ਵੀਰੇ ਨੇ, ਤੇ ਉਹ ਵੀ ਰੈਡੀ ਬੈਠਾ ਤਾਂ ਉਹ ਕਹਿੰਦਾ ਮੈਨੂੰ ਛੁੱਟੀ ਹੋ ਗਈ ਆ ਵੀ ਤੂੰ ਆ ਜਾ। ਤਾਂ ਕਰਕੇ ਅਸੀਂ ਸ਼ਾਮ ਦਾ ਪ੍ਰੋਗਰਾਮ ਬਣਾਇਆ ਤਾਂ ਵੀ ਦੇਖੋ ਡਿਊਟੀ ਵੀ ਜ਼ਰੂਰੀ ਆ ਨਾ, ਵੀ ਜਦੋਂ ਆਪਾਂ ਕਿਸੇ ਦੇ ਅੰਡਰ ਕੰਮ ਕਰਦੇ ਆ ਤਾਂ ਸਾਰਾ ਕੁਝ ਦੇਖਣਾ ਪੈਂਦਾ ਹੈ ਨਾ, ਡਿਊਟੀ ਵੀ ਨਿਭਾਉਣੀ ਪੈਣੀ ਹੈ, ਕੰਮ ਕਾਰਾਂ ਜੋ ਉਹ ਵੀ ਦੇਖਣੇ ਪੈਂਦੇ ਆ। ਤੇ ਪੂਰੀ ਤਿਆਰੀ ਹੋ ਗਈ ਜੀ, ਗੱਡੀ ਵੀ ਅਸੀਂ ਧੋਤੀ ਖੜ੍ਹੀ ਆ ਸਾਡੀ। ਫਿਰ ਭੈਣ ਦਾ ਅਚਾਨਕ ਆ ਗਿਆ ਫੋਨ, ਉਹ ਕਹਿੰਦੀ ਵੀ ਵਿੱਕੀ ਨੂੰ, ਤੇਰੇ ਵੀਰੇ ਨੂੰ ਕੋਈ ਵੀ ਬਹੁਤ ਪੈ ਗਿਆ ਉਹਨੂੰ ਕੋਈ ਜ਼ਰੂਰੀ ਕੰਮ, ਤੇ ਉਹ ਕਹਿੰਦਾ ਵੀ ਮੈਂ ਹੁਣ ਕਿਆ ਕਰਾਂ। ਉਹਨਾਂ ਨੇ ਤਾਂ ਵੈਸੇ ਮੈਨੂੰ ਜਵਾਬ ਨਹੀਂ ਦਿੱਤਾ, ਉਹ ਕਹਿੰਦੇ ਤੁਸੀਂ ਆਉਣਾ ਤਾਂ ਆ ਜਾਓ। ਫਿਰ ਮੈਂ ਕਿਹਾ ਵੀ ਜਦੋਂ ਸਾਰੇ ਟੱਬਰ ਨੂੰ, ਸਾਰੇ ਭੈਣ ਭਰਾਵਾਂ ਨੂੰ ਮਿਲੇ ਨਾ, ਤਾਂ ਉੱਥੇ ਜਾਣ ਦਾ ਵੀ ਕਿਆ ਹੋਆ। ਫਿਰ ਉਹ ਤਾਂ ਕਹੀ ਗਿਆ ਵੀ ਨਹੀਂ ਤੂੰ ਆ ਜਾ, ਭੈਣ ਤਾਂ ਕਹਿੰਦੀ ਵੀ ਆ ਜਾ, ਆ ਜਾ। ਤਾਂ ਕਰਕੇ ਜੀ ਸਾਡਾ ਤਾਂ ਹੋ ਗਿਆ ਕੈਂਸਲ, ਜੀਜਾ ਵੀ ਬਾਹਰ ਗਿਆ ਹੋਇਆ, ਘਰੇ ਸਿਰਫ ਦੋ ਹੀ ਭੈਣਾਂ ਤੇ ਸ਼ੁੱਭੂ ਆ, ਕਰਨ ਆ। ਤੇ ਫਿਰ ਮਨਿੰਦਰ ਕਹਿੰਦਾ ਪਾਪਾ ਐਂ ਕਰਦੇ ਆ, ਰਹਿਣ ਦੇ ਵੀ ਮੈਂ ਹੁਣ ਟਿਊਸ਼ਨੇ ਚਲੇ ਜਾਂਦਾ। ਸਮਝਦਾਰ ਹੈ ਤਾਂ ਸਾਡਾ ਪੁੱਤ, ਤੇ ਸਾਨੂੰ ਹੁਣ ਸ਼ਮਾ ਜ਼ਰੂਰ ਕਰਦੇ ਵੀ ਸਾਡਾ ਜਾਣਾ ਕੈਂਸਲ ਹੋ ਗਿਆ।
ਚੱਲ ਕੋਈ ਨਾ, ਕੱਲ੍ਹ ਨੂੰ ਦੇਖ ਲੈਂਦੇ।
ਕੱਲ੍ਹ ਨੂੰ ਦੇਖਾਂਗੇ ਜੀ। ਤੇ ਹੁਣ ਮਨਿੰਦਰ ਰੈਡੀ ਆ ਤੂੰ? ਕਿਤਾਬਾਂ ਪਾ ਲੀਆਂ?
ਹਾਂਜੀ।
ਇੱਧਰ ਦਾ ਬੈਗ ਰੈਡੀ ਕਰ ਲਿਆ ਨੇ ਟਿਊਸ਼ਨ ਨੂੰ। ਤੇ ਟਿਊਸ਼ਨ ਤੋਂ ਪਹਿਲਾਂ ਮਨਿੰਦਰ ਨੂੰ ਛੱਡ ਕੇ ਤੇ ਤੁਹਾਡੀ ਮੁਲਾਕਾਤ ਆਪਾਂ ਬੀਬੀ ਨਾਲ ਵੀ ਕਰਾ ਦਿੰਦੇ ਆ। ਤੇ ਉਹ ਵੀ ਅੱਜ ਪਥਰੀ ਦਾ ਦਰਦ ਆ ਉਹਦੇ ਵਿਚਾਰੀ ਦੇ, ਜਾ ਕੇ ਦੇਖਦੇ ਆ ਮਾਤਾ ਨੂੰ ਕਿਆ ਕਹਿੰਦੀ ਆ, ਕਿਆ ਨਹੀਂ ਕਹਿੰਦੀ। ਮਿਲਦੇ ਆਪਾਂ ਹੁਣ ਤੁਹਾਨੂੰ ਮਾਤਾ ਕੋਲ। ਪਹੁੰਚ ਗਏ ਜੀ ਅਸੀਂ ਆਪਣੀ ਘਰ ਤੇ ਦਵਿੰਦਰ ਸਿੰਘ ਵੀ ਬੈਠੇ ਆ, ਇੱਧਰ ਸਾਡੀ ਮਾਤਾ ਵੀ ਬੈਠੀ ਆ।
ਓ ਮੇਰਾ ਅੰਗਦ, ਕੁੱਕੂ ਏ, ਕੁੱਕੂ ਏ, ਕੁੱਕੂ ਏ। ਮੇਰਾ
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਮਾ ਰੱਖੇ। ਮੇਰਾ ਅੱਜ ਅੰਗਦ ਆਇਆ ਜੀ ਮੇਰੇ ਕੋਲ। ਇਹ ਅੰਗਦ ਨੂੰ।
ਤੇ ਮੈਨੂੰ ਐ ਦੱਸ ਬੀਬੀ, ਪਹਿਲਾਂ ਯਾਤਰਾ ਦੱਸ ਕਿਵੇਂ ਰਹੀ?
ਯਾਤਰਾ ਠੀਕ ਰਹੀ ਤੇ।
ਹਾਂ, ਕਿੱਥੇ ਕਿੱਥੇ ਘੁੰਮੇ ਯਾਤਰਾ, ਕਿਹੜੇ ਕਿਹੜੇ ਗੁਰੂ ਘਰ ਗਏ?
ਉਹ ਅੰਮ੍ਰਿਤਸਰ ਦੇ ਆਲੇ ਦੁਆਲੇ ਗੁਰਦੁਆਰੇ।
ਅੱਛਾ, ਸਾਰੇ ਜਿਹੜੇ ਨੇੜੇ ਤੇੜੇ ਅੰਮ੍ਰਿਤਸਰ ਗੁਰਦੁਆਰੇ ਤੇ ਬਾਬਾ ਦੀਪ ਸਿੰਘ ਜੀ ਦੇ ਵੀ ਗਏ, ਸਾਰੇ ਗੁਰਦੁਆਰੇ ਦੇ ਵਿੱਚ ਯਾਨੀ ਕਿ ਘੁੰਮ ਲਏ, ਸੇਵਾ ਕਰ ਲਈ।
ਘੁੰਮ।
ਹੈਂ?
ਹਾਂ, ਵਧੀਆ ਘੁੰਮ।
ਗਰਮੀ ਗੁਰਮੀ ਕਿੰਨੀ ਕੁ ਤੀ ਉੱਥੇ?
ਗਰਮੀ ਤਾਂ ਪੁੱਤ ਖਾਸੀ ਹੈ।
ਹਾਂ, ਉੱਥੇ ਵੀ?
ਉੱਥੇ ਵੀ ਬਹੁਤ ਗਰਮੀ।
ਅੱਛਾ, ਫਿਰ ਤੁਸੀਂ ਕਿਰਾਏ ਕਰੂਏ ਪਰ ਲਿੱਤਾ ਤਾ ਕਮਰਾ, ਕਿੱਦਾਂ?
ਕਿਰਾਏ ਪਰ ਹੀ ਤਾਂ।
ਅੱਛਾ, ਕਿਰਾਏ ਗੁਰਦੁਆਰੇ ਤੇ ਲਿੱਤਾ ਸੀ ਪੜਾਲ ਚ?
ਉਹਨਾਂ ਉਹੀ ਦਿੰਦੇ ਆ।
ਅੱਛਾ, ਉਹ ਫਿਰ ਪੈਸੇ ਲੈਂਦੇ ਆ ਉਹ?
ਹਾਂ।
ਕਿੰਨੇ?
ਲੈ ਲਿਆ ਉਹਨਾਂ ਨੇ ਸਾਤੇ 200-200, 300-300 ਰੁਪਏ।
ਕਿੰਨੇ ਦਿਨ ਦਾ ਰਹਿਣ ਦਾ?
ਤਿੰਨ ਦਿਨ ਦੀਆਂ।
ਅੱਛਾ, ਤਿੰਨ ਦਿਨ ਦਾ 200 ਰੁਪਏ ਲੈ ਲਿਆ ਇੱਕ ਜਣੇ ਦਾ।
200-200 ਰੁਪਇਆ, 300-300 ਢਾਈ ਢਾਈ ਸੌ ਪੈ।
ਚੱਲ ਕੁਛ ਨਹੀਂ ਹੈ, ਫਿਰ ਤਾਂ ਠੀਕ ਹੀ ਆ ਕਿ ਨਹੀਂ? ਫਿਰ ਸੇਵਾ ਵੀ ਐਂ ਤਾਂ ਕਰਦੇ ਤੇ ਕਿ ਗੁਰੂ ਘਰੇ ਘੁੰਮੇ ਆ।
ਕਰੀ ਗਈਆਂ ਇਹ ਤਾਂ। ਘੁੰਮੀ ਗਈਆਂ।
ਕਿੰਨੇ ਕੁ ਜਾਣੇ ਤੁਸੀਂ?
ਅਸੀਂ ਸੱਤ ਜਣੀਆਂ ਤੀਆਂ।
ਅੱਛਾ, ਸੱਤ ਜਾਣੇ ਤੇ।
ਮਾਂ ਦਾ ਸ਼ੇਰ ਕੁੜੀਏ।
ਰੋਣ ਲੱਗ ਗਿਆ।
ਇਹ ਕਹਿੰਦੇ ਇਹ ਉੱਪਰ ਕਰ।
ਨਹੀਂ, ਗਰਮੀ ਆ।
ਗਰਮੀ ਲੱਗਦੀ ਹੈ ਤੈਨੂੰ, ਤੈਨੂੰ ਗਰਮੀ ਲੱਗਦੀ ਹੈ। ਇਹ ਮੋਮੋ ਅਜੇ ਨਹੀਂ ਪੁੱਤ, ਪਾਣੀ ਤਾਂ ਤੈਨੂੰ ਦਿੰਦੇ ਨਹੀਂ ਹੈਗੇ।
ਨਹੀਂ, ਕੁਛ ਨਹੀਂ ਬੀਬੀ, ਹਾਲੇ ਦੇਣਾ, ਡਾਕਟਰ ਨੇ ਕਿਹਾ ਹੋਇਆ ਇਹਨੂੰ।
ਪਾਣੀ ਨਹੀਂ ਦੇਣਾ।
ਵੀ ਹਾਲੇ 6 ਮਹੀਨੇ ਘੱਟੋ ਘੱਟ ਨੂੰ ਕੁਛ ਨਾ ਦਿਓ।
ਓਏ ਕੁੱਤੇ, ਆ ਦੇਖ, ਆ ਦੇਖ, ਇਹ ਉਹ ਅੰਗਦ।
ਰੋਣ ਲੱਗ ਗਿਆ।
ਕਾਤੇ, ਕਾਤੇ, ਕਾਤੇ? ਕੁੜੀ ਕੋ ਗਿਆ ਤਾਂ ਕਿਆ ਹੋਇਆ?
ਬਸ ਮੈਂ ਫੋਨ ਚੱਲੇ ਤੇ ਤਿਆਰੀਆਂ ਸਾਡੀਆਂ ਹੋ ਗਈਆਂ ਤੀਆਂ।
ਹਾਂ।
ਮੈਂ, ਵੀਰਾ, ਚਾਚਾ ਤੇ ਮਨਿੰਦਰ।
ਹਾਂ।
ਉਹ ਫਿਰ ਭੈਣ ਦਾ ਫੋਨ ਆ ਗਿਆ, ਉਹ ਕਹਿੰਦੀ ਵਿੱਕੀ ਨੂੰ ਕਿਤੇ ਜ਼ਰੂਰੀ ਕੰਮ ਪੈ ਗਿਆ, ਵੀ ਜੀਜਾ ਤੇਰਾ ਹੈ ਨਹੀਂ, ਗਿਆ ਹੋਇਆ, ਵੀ ਬਾਕੀ ਤੇਰੀ ਮਰਜ਼ੀ, ਅਸੀਂ ਜਵਾਬ ਨਹੀਂ ਦਿੰਦੇ, ਕਹਿੰਦੀ ਆ ਜਾ। ਫਿਰ ਮੈਂ ਕਿਹਾ ਵੀ ਚੱਲ ਜਿੱਦਣ ਇਕੱਠੇ ਹੋਵਾਂਗੇ ਮੈਂ ਉਦਣ ਹੀ ਮਿਲ ਕੇ ਆਊਂਗਾ।
ਹਾਂ।
ਹਨਾ, ਵੀ ਸਾਰੇ ਜਣਿਆਂ ਨੂੰ ਮਿਲ ਆਊਂਗਾ।
ਇਹ ਮੁੰਡਾ ਕਿੰਨਾ
ਓਪਰਾ ਕਰਦਾ। ਲਓ ਜੀ, ਪੁੱਛਣਾ ਭੁੱਲ ਗਿਆ, ਜਿਹੜਾ ਦਰਦ ਠੀਕ ਆ ਹੁਣ ਤੇਰਾ, ਕਿਆ ਗੱਲ?
ਭਾਈ ਮੈਂ ਤੈਨੂੰ ਦੱਸ।
ਹਾਂ। ਹੁਣ ਜਾਣਾ?
ਨਹੀਂ, ਆ ਗਿਆ ਹੋਊਗਾ।
ਸ਼ਰਮਾ ਡਾਕਟਰ ਆ ਗਿਆ ਹੋਊਗਾ ਕਿਆ? ਬੀਬੀ, ਮੇਰੀ ਗੱਲ ਸੁਣ ਧਿਆਨ ਨਾਲ। ਜੇ ਤਾਂ ਤੈਨੂੰ ਲੱਗਦਾ ਵੀ ਤੇਰਾ ਦਰਦ ਠੀਕ ਆ, ਤੈਨੂੰ ਨਹੀਂ ਲੱਗਦਾ, ਜੇ ਮੈਂ ਤੈਨੂੰ ਇੱਕ ਸਲਾਹ ਦੇਵਾਂ, ਹੈਂ? ਰੋਪੜ ਲੈ ਜਾਵਾਂ, ਜਿੱਥੇ ਚਰਨਜੀਤ ਨੇ ਆਪਰੇਸ਼ਨ ਕਰਾਇਆ ਡਾਕਟਰ ਕੋਲ, ਬਹੁਤ ਵਧੀਆ ਡਾਕਟਰ ਆ ਮੈਂ ਵੀ। ਹੈਂ? ਕਿਆ?
ਲੈ ਜਾ, ਲੈ ਜਾ।
ਵੀ ਹੁਣ ਤਾਂ ਜਾ ਨਹੀਂ ਹੋਣਾ, ਜੇ ਤੂੰ ਕਹੇਂ ਸਵੇਰੇ ਸਾਝਰੇ ਚੱਲਦੇ ਆਪਾਂ 8-9 ਵਜੇ।
ਦੇਖ ਲੈ।
ਹੈ ਬੀਬੀ?
ਕਾਹਦੇ ਕੁੱਤੇ ਨੂੰ?
ਇਹਦੇ ਕੁੱਤਾ ਬੰਦਾ ਹਰਾਮੀ। ਦੱਸ ਫਿਰ ਮੈਨੂੰ।
ਲੈ ਚੱਲ, ਪਤਾ ਹੈ, ਮੈਂ ਤੈਨੂੰ ਇਹੀ ਕਹਿਨੀ ਹੈ ਵੀ ਜਣੀ ਇਹ ਆਪਣਾ ਪੁਰਾਣਾ ਬੰਦਾ, ਮੈਂ ਪੈਸਿਆਂ ਤੇ ਬਚ ਜੂੰਗੀ। ਭੇਜ ਤਾਂ ਮੈਨੂੰ ਇਹਦੀ ਮਾਵੀ ਕੋਲੇ ਹੈ।
ਫੇਰ?
ਇਹਨੇ ਮੈਨੂੰ ਭੇਜਿਆ ਮਾਵੀ ਕੋਲੇ ਤਾਂ ਜਦ ਵੀ ਭੇਜਦਾ ਮਾਵੀ ਕੋਲੇ ਹੈ, ਤੂੰ ਉੱਥੇ ਘੁੰਮਣੇ ਨਾਲ ਤੇ ਵੀ ਜੇ ਮੈਨੂੰ ਇਹ ਲਿਖ ਕੇ ਦੇ ਦੇਵੇ, ਆਪਾਂ ਰਿਪੋਰਟ ਲੈ ਲਈਏ, ਇਹਨੂੰ ਦਿਖਾਤੀ, ਭੇਜਣਾ ਇਹਨੇ ਮੈਨੂੰ ਉੱਥੇ ਹੀ ਹੈ, ਮੈਨੂੰ ਪੱਕਾ ਪਤਾ।
ਫੇਰ ਬਸ ਰਹਿਣ ਦੇ ਆਪਾਂ ਨੇ ਫਿਰ, ਮੇਰੀ ਗੱਲ, ਜਦ ਪਤਾ ਵੀ ਉੱਥੇ ਹੀ ਜਾਣਾ ਹੈ, ਫਿਰ ਸਿੱਧਾ ਕਿਉਂ ਨਾ ਜਾਈਏ?
ਜਣੀ ਮੈਨੂੰ ਆ ਵੀ ਪੁਰਾਣਾ ਡਾਕਟਰ ਦਾ।
ਫੇਰ ਕਹੀ ਨੇ ਪੁਰਾਣਾ ਡਾਕਟਰ, ਜਦ ਬੀਬੀ ਉਹਨੂੰ ਭੇਜਣਾ ਫੇਰ ਆਪਾਂ ਨੂੰ ਰੋਪੜੇ ਆ। ਜਿਆਦਾ ਹੋਵੇ ਭਾਈ ਸਾਡਾ ਪੁਰਾਣਾ ਡਾਕਟਰ ਆ, ਇਹਨੇ ਸਾਡਾ ਆਪਣਾ ਟ੍ਰੀਟਮੈਂਟ ਕਰ ਲੈਣਾ। ਉਹਨੂੰ ਪਤਾ ਹੈ ਵੀ ਜਿਹੜੇ ਉਹਦੇ ਹੱਥ ਦੀ ਖੇਲ ਆ, ਉਹ ਕਰਦਾ, ਨਹੀਂ ਉਹ ਰੋਪੜ ਭੇਜਦਾ ਹੀ ਭੇਜਦਾ। ਸਾਨੂੰ ਵੀ ਤਾਂ ਰੋਪੜੇ ਭੇਜਿਆ ਤਾ ਚਰਨਜੀਤ ਨੂੰ।
ਜਣੀ ਜੇ ਹੱਟ ਪਾਉਂਗੇ ਕਈ ਤਾਂ ਮੈਨੂੰ ਪਤਾ ਲੱਗਣਾ ਮੇਰੇ ਅੰਦਰ ਹੋ ਗਿਆ।
ਤੇਰਾ ਮੇਨ ਜਿਹੜਾ ਪੁਆਇੰਟ ਆ ਬੀਬੀ, ਉਹ ਹੈਗਾ ਅਲਟਰਾਸਾਊਂਡ। ਅਲਟਰਾਸਾਊਂਡ ਰਾਹੀਂ ਸਾਰਾ ਕੁਝ ਪਤਾ ਲੱਗ ਜਾਂਦਾ ਹੁੰਦਾ।
ਫਿਰ ਉਹੀ ਕਹਿੰਦੀ ਹਾਂ।
ਮੈਂ ਉਹੀ ਦੱਸਦਾ ਵੀ ਆਪਾਂ ਕਹਿੰਦੇ ਆ ਵੀ ਕਰਾ ਲਈਏ, ਜੇ ਉਹ ਡਾਕਟਰ ਲਿਖ ਕੇ ਦਊਗਾ ਫਿਰ ਆਪਾਂ ਕਰਾ ਲੈਣਾ।
ਦੇਖ।
ਉਹ ਤੇਰੇ ਕੋਲ ਜਿਹੜੀਆਂ ਪੁਰਾਣੀਆਂ ਰਿਪੋਰਟਾਂ ਉਹ ਵੀ ਨਾਲ ਲੈ ਲਈ।
ਪੁਰਾਣੀਆਂ ਤਾਂ ਉਹਨੇ ਦੇਖੀਆਂ ਨੀ। ਉਹ ਤਾਂ ਦੁਬਾਰਾ ਕਰੂੰਗੀ ਹੁਣ ਪੁੱਤ, ਕਰਾ ਲੈਣ ਦੇ ਮੈਨੂੰ। ਇਹਨੂੰ ਆਰਾਮ ਆ ਜਾਵੇ, ਮੈਂ ਕਰਕੇ ਖਾਣ ਜੋਗੀ ਰਹਿ।
ਬੀਬੀ, ਉਹ ਨਹੀਂ ਗੱਲ ਮੈਂ ਤੈਨੂੰ ਕਰਦਾ, ਚਲੋ ਸਿਆਣਾ ਤੁਰਦਾ ਫਿਰਦਾ ਚੰਗਾ ਲੱਗਦਾ। ਮੈਂ ਤੈਨੂੰ ਇਹ ਕਹਿਣਾ ਵੀ ਜੇ ਤੇਰੇ ਕੋਲ ਰਿਪੋਰਟਾਂ, ਕਿੰਨੀ ਪੁਰਾਣੀ ਵੈਸੇ ਰਿਪੋਰਟ ਉਹ? ਸਾਲ ਹੋ ਗਿਆ?
ਸਾਲ ਦੀਆਂ ਏ।
ਸਾਲ ਹੋ ਗਿਆ?
ਇਹ ਹੁਣ ਔਖੀ ਹੋਈ ਆ ਕੱਲ੍ਹ ਪਰਸੋਂ।
ਨਹੀਂ, ਮੈਂ ਰਿਪੋਰਟ ਦੀ ਗੱਲ ਕਰਦਾ, ਸਾਲ ਹੋ ਗਿਆ।
ਸਾਲ ਦੀ। ਉਹਨਾਂ ਦਾ ਕਿਆ ਪਤਾ, ਹੁਣ ਦੇਖਣਾ ਵੀ ਕਿਆ ਬਾਤ ਘਾਟ ਹੋਈ ਹੈ। ਵੀ ਮੇਰਾ ਭਾਵ ਇਹੀ ਹੈ ਵੀ ਆਪਾਂ ਕਰਾ ਕੇ ਲਈਏ, ਜਾਂਦੇ ਸਿੱਧਾ ਉਹਨੂੰ ਦਿਖਾਈਏ। ਆਏਂ ਕਹਿੰਦੇ।
ਐਂ ਤੈਨੂੰ ਹੁਣ ਕਿਆ ਪਤਾ ਲੱਗੂ ਵੀ ਕਾਹਦੀ ਕਰਾਉਣੀ ਹੈ ਸਕੈਨ?
ਇਹ ਲਿਖੂਗਾ ਨਹੀਂ ਵੀ ਕਾਹਦੀ।
ਕੌਣ?
ਜਦ ਮੈਂ ਇਹਨੂੰ ਦੱਸਣਾ ਡਾਕਟਰ ਨੂੰ ਹੁਣ, ਜਦ ਮੈਂ ਜਾਊਂਗੀ ਹੁਣ ਸਮਝ ਨੂੰ।
ਹੁਣ ਤਾਂ ਹੋਣੀ ਨਹੀਂ।
ਹਾਂ, ਇਹਨੇ ਮੈਨੂੰ ਲਿਖ ਕੇ ਦੇਣਾ ਪਰਚੀ ਪਰ।
ਹਾਂ, ਲਿਖਤਾ।
ਫਿਰ ਉਹ ਹਿਸਾਬ ਕਰ ਇੱਥੇ ਉਤਰਨੀ ਹੈ।
ਹਾਂ, ਚਮਕੌਰ ਉਤਰਨੀ ਆ। ਫਿਰ ਰੋਪੜ ਨੂੰ ਜਾਉਂਗੇ।
ਫਿਰ ਰੋਪੜ ਜਾਵਾਂਗੇ, ਕੋਈ ਨਹੀਂ।
ਹਾਂ, ਫਿਰ ਰੋਪੜ ਜਾਓਗੇ। ਸਕੈਨ ਇਹ ਲਿਖ ਦਿੰਦਾ, ਦਿਖਾ ਆਪਾਂ ਰੋਪੜ ਆਉਂਗੇ।
ਮਾਸੀ, ਤੂੰ ਆਏਂ ਨਾ ਸਮਝੀਂ।
ਚੱਲ ਐ ਮੇਰੀ ਗੱਲ ਸੁਣ ਬੀਬੀ, ਸਾਰੀਆਂ ਗੱਲਾਂ ਖਤਮ ਕਰ, ਕੋਈ ਫਾਇਦਾ ਨਹੀਂ ਹੈਗਾ। ਚੁੱਪ ਕਰਕੇ ਜਦ ਪਤਾ ਜਾਣਾ ਤਾਂ ਰੋਪੜ ਹੈ, ਰੋਪੜ ਜਾਣਾ ਕੱਲ੍ਹ ਨੂੰ ਸਵੇਰੇ ਸਾਜਰੇ 9 ਵਜੇ ਤਿਆਰ ਰਹੀਂ, ਰੋਪੜ ਲੰਘ ਜਾਣਾ ਆਪਾਂ ਨੇ, ਠੀਕ ਆ?
ਅੱਛਾ।
ਬਸ ਕਿਤੇ ਨਹੀਂ ਜਾਣਾ। ਹਾਂ ਬਈ, ਹੁਣ ਤੂੰ ਕਿਆ ਕਹਿਣਾ, ਮੈਨੂੰ ਜਾਣਾ ਹੈ? ਕਦੋਂ ਜਾਣਾ ਹੈ? ਇਹ ਖੇਲੂਗਾ ਦਾਦੀ ਦਾ? ਖੇਲੂਗਾ? ਤੱਤੀ ਕਹਾਂ?
ਮਾੜਾ ਜਿਹਾ ਅੰਦਰ ਤੇ ਕੱਪੜਾ ਨਹੀਂ, ਮੈਂ ਪਾ ਕੇ ਦਿਖਾ ਦਵਾਂ। ਦੇਖ ਲਵਾਂ ਖੇਡਦੇ ਨੇ।
ਅੱਛਾ, ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਵੀ। ਹੱਥ ਕੱਢ ਦੇ ਦਾ। ਪਰਮਾਤਮਾ ਤੁਹਾਨੂੰ ਖੁਸ਼ ਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ।
ਨਹੀਂ, ਅੰਦਰ ਦੇ ਮੰਜੇ।